ਇਸ ਸਾਲ ਇਹੋ ਜਿਹਾ ਮਾਹੌਲ ਬਣਿਆ ਪਿਆ, ਇਹੋ ਜਿਹਾ ਮੰਜ਼ਰ ਬਣਿਆ ਪਿਆ ਹੈ ਕਿ ਸਾਡੇ ਸਾਰੇ Punjab ਦਾ ਕਿਸਾਨ, ਗਰੀਬ, ਮਜ਼ਦੂਰ, ਸਾਰਾ ਵਰਗ ਜਿਹੜਾ ਹੈਗਾ ਸੜਕਾਂ ਦੇ ਉੱਤੇ, ਉੱਤੇ ਬਾਰਡਰਾਂ ਦੇ ਉੱਤੇ ਰੁਲ ਰਿਹਾ, ਤੰਬੂਆਂ ਦੇ ਵਿੱਚ ਰਾਤਾਂ ਕੱਟ ਰਿਹਾ। ਸਾਡੇ ਨੱਬੇ ਨੱਬੇ ਸਾਲ ਦੇ ਬਜ਼ੁਰਗ, ਮਾਤਾਵਾਂ, ਦਸ ਦਸ ਪੰਜ ਪੰਜ ਸਾਲ ਦੇ ਬੱਚੇ ਉੱਥੇ ਸੜਕਾਂ ਤੇ ਬੈਠੇ ਹੈ। ਸਾਨੂੰ ਕੀ ਹੁਣ ਲੋਕਾਂ ਨੂੰ ਇਹ ਕਹੀਏ ਵੀ Happy New Year? ਕਿਸਾਨ ਮਾਰੂ ਜਿਹੜੀਆਂ ਬਿੱਲ ਜਿਹੜੇ ਹੈਗੇ ਆ, ਇਹ ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਇਹਨਾਂ ਨੂੰ ਕੈਂਸਲ ਕਰਨ ਦੀਆਂ, ਇਹ ਜਦੋਂ ਤਾਈਂ ਨਹੀਂ ਮੰਨੀਆਂ ਜਾਂਦੀਆਂ, ਸਾਡੇ ਲਈ ਕੋਈ ਨਵਾਂ ਸਾਲ ਨਹੀਂ, ਨਾ ਹੀ ਕਦੇ ਇਹੋ ਜਿਹੇ ਮੌਕਿਆਂ ਤੇ ਵਧਾਈਆਂ ਦੇਣੀਆਂ ਬਣਦੀਆਂ। ਕਿ ਜੇ ਦਸ ਲੱਖ ਬੰਦਾ ਇੱਕ ਉੱਥੇ ਬਾਰਡਰਾਂ ਤੇ ਇਕੱਠਾ ਹੋਇਆ ਸਾਰੀਆਂ ਸਟੇਟਾਂ ਦਾ, ਉਹਨਾਂ ਦੀ ਮਿਲ ਕੇ ਇੱਕ ਯੂਨਿਟੀ ਬਣੀ ਹੋਈ ਹੈ, ਉਹਨਾਂ ਦੀ ਪੁਕਾਰ ਤਾਂ ਤੁਸੀਂ ਸੁ- ਸੁਣ ਨਹੀਂ ਰਹੇ, ਇੱਕ ਇਕੱਲੇ ਕਿਸਾਨ ਦੀ ਕੀ ਪੁਕਾਰ ਸੁਣੋਗੇ? ਇਹਦਾ ਮਤਲਬ ਸਾਰੀ ਧੱਕੇਸ਼ਾਹੀ ਹੋ ਰਹੀ ਹੈ, ਇਹਨੂੰ ਕਹਿੰਦੇ ਤਾਨਾਸ਼ਾਹੀ।
ਦਿੱਲੀ ਬਾਰਡਰ ਤੇ ਕਿਸਾਨੀ ਸੰਘਰਸ਼ ਚੱਲ ਰਿਹਾ ਹੈ ਤੇ ਕਿਸਾਨ ਆਪਣੀ ਹੱਕੀ ਮੰਗਾਂ ਲਈ ਬਾਰਡਰ ਤੇ ਬੈਠ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਹੈ ਤੇ ਉਹਨਾਂ ਦਾ ਪ੍ਰਦਰਸ਼ਨ ਇੱਕ ਮਹੀਨੇ ਤੋਂ ਉੱਪਰ ਹੁੰਦਾ ਜਾ ਰਿਹਾ ਹੈ। ਹਾਲਾਂਕਿ ਰੋਜ਼ਾਨਾ ਹੀ ਉਹਨਾਂ ਦੇ ਸਮਰਥਨ 'ਚ Punjab ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਹਰ ਵਰਗ ਦੇ ਲੋਕ ਜਾ ਕੇ ਸਮਰੱਥਾ ਜਿਹੜੀ ਹੈ ਕਿਸਾਨਾਂ ਦੇ ਨਾਲ ਜਤਾ ਰਹੇ ਹੈ, ਜਿਸ ਦੇ ਚਲਦੇ ਅੰਮ੍ਰਿਤਸਰ ਦੇ ਰਹਿਣ ਵਾਲੇ ਪੇਪਰ ਆਰਟਿਸਟ ਗੁਰਪ੍ਰੀਤ ਸਿੰਘ ਵੱਲੋਂ ਵੀ ਕਿਸਾਨਾਂ ਨੂੰ ਅ, ਸ- ਅ, ਸਮਰੱਥਾ ਜਤਾਉਂਦੇ ਹੋਏ ਕਿਸਾਨਾਂ ਦੇ ਹੱਕ ਵਿੱਚ ਇੱਕ ਜਿਹੜਾ ਹੈ ਦੇਸ਼ ਦਾ ਨਕਸ਼ਾ ਨਕਸ਼ਾ ਤਿਆਰ ਕੀਤਾ ਗਿਆ, ਤਾਂ ਨਕਸ਼ੇ ਉੱਤੇ ਦਾਤਰੀ ਨੂੰ ਜਿਹੜਾ ਸੰਗਲਾਂ ਨਾਲ ਬੰਨ੍ਹਿਆ ਗਿਆ ਤੇ ਕਿਹਾ ਹੀ ਜਾ ਰਿਹਾ ਉਹਨਾਂ ਵੱਲੋਂ ਕਿ ਜਿਹੜਾ ਇਸ ਸਾਲ ਦੋ ਹਜ਼ਾਰ ਇੱਕੀ ਦਾ ਨਵਾਂ ਸਾਲ ਹੈ ਉਹ ਨਹੀਂ ਮਨਾਇਆ ਜਾਣਾ ਚਾਹੀਦਾ, ਕਿਉਂਕਿ ਕਿਸਾਨ ਜਿਹੜੇ ਹੈ Punjab ਦਾ ਜਿਹੜਾ ਅੰਨਦਾਤਾ ਹੈ ਉਹ ਸੰਘਰਸ਼ ਦੇ ਰਾਹ ਤੇ ਹੈ, ਸੰਘਰਸ਼ ਕਰ ਰਿਹਾ ਆਪਣੇ ਹੱਕੀ ਮੰਗਾਂ ਵਾਸਤੇ। ਅਗਰ ਉਹਨਾਂ ਦਾ ਜਦੋਂ ਹੱਕ ਜਿਹੜੀਆਂ ਮੰਗਾਂ ਪੂਰੀਆਂ ਹੋਣਗੀਆਂ, ਜਦੋਂ ਜਿੱਤ ਕੇ Punjab ਆਉਣਗੇ, ਤਾਂ ਉਦੋਂ ਹੀ ਜਿਹੜਾ ਹੈ ਜਸ਼ਨ ਮਨਾਇਆ ਜਾਵੇ। ਸਾਡੇ ਨਾਲ ਮੌਜੂਦ ਹੈ ਗੁਰਪ੍ਰੀਤ ਸਿੰਘ ਜੀ, ਗੱਲਬਾਤ ਕਰ ਲੈਂਦੇ ਹਾਂ। ਗੁਰਪ੍ਰੀਤ ਜੀ, ਕੀ ਮਨ ਚ ਆਇਆ ਕਿ ਦਾਤਰੀਆਂ ਨੂੰ ਸੰਗਲ ਬੰਨ੍ਹ ਕੇ ਜਾਂ ਇੱਦਾਂ ਦਾ ਤੁਸੀਂ ਜਿਹੜਾ ਮਾਡਲ ਤਿਆਰ ਕੀਤਾ ਹੈ?
ਜਦੋਂ ਹਰ ਵਾਰੀ ਨਵਾਂ ਸਾਲ ਆਉਂਦਾ ਹੈ, ਹਰ ਸਾਲ ਆਪਣੀ ਕਲਾਕ੍ਰਿਤ ਦੇ ਰਾਹੀਂ ਫੁੱਲਾਂ ਨਾਲ ਸਜਾ ਕੇ, ਸੋਹਣੇ ਸੋਹਣੇ ਰੰਗ ਬਰੰਗੇ ਗ੍ਰੀਟਿੰਗ ਬਣਾ ਕੇ ਅਸੀਂ ਦੇਸ਼ ਦੁਨੀਆ ਦੀਆਂ ਆਵਾਮ ਨੂੰ ਇੱਕ ਨਵੇਂ ਸਾਲ ਦੀਆਂ ਵਧਾਈਆਂ ਦੇਈਦੀਆਂ। ਲੇਕਿਨ ਇਸ ਸਾਲ ਇਹੋ ਜਿਹਾ ਮਾਹੌਲ ਬਣਿਆ ਪਿਆ, ਇਹੋ ਜਿਹਾ ਮੰਜ਼ਰ ਬਣਿਆ ਪਿਆ ਹੈ ਕਿ ਸਾਡੇ ਸਾਰੇ Punjab ਦਾ ਕਿਸਾਨ, ਗਰੀਬ, ਮਜ਼ਦੂਰ, ਸਾਰਾ ਵਰਗ ਜਿਹੜਾ ਹੈਗਾ ਸੜਕਾਂ ਦੇ ਉੱਤੇ, ਉੱਤੇ ਬਾਰਡਰਾਂ ਦੇ ਉੱਤੇ ਰੁਲ ਰਿਹਾ, ਤੰਬੂਆਂ ਦੇ ਵਿੱਚ ਰਾਤਾਂ ਕੱਟ ਰਿਹਾ। ਸਾਡੇ ਨੱਬੇ ਨੱਬੇ ਸਾਲ ਦੇ ਬਜ਼ੁਰਗ, ਮਾਤਾਵਾਂ, ਦਸ ਦਸ ਪੰਜ ਪੰਜ ਸਾਲ ਦੇ ਬੱਚੇ ਉੱਥੇ ਸੜਕਾਂ ਤੇ ਬੈਠੇ ਹੈ। ਸਾਨੂੰ ਕੀ ਹੁਣ ਲੋਕਾਂ ਨੂੰ ਇਹ ਕਹੀਏ ਵੀ Happy New Year? ਨਹੀਂ। ਜਦੋਂ ਤੱਕ ਸਾਡੀਆਂ ਕਿਸਾਨ ਮਾਰੂ ਜਿਹੜੀਆਂ ਬਿੱਲ ਜਿਹੜੇ ਹੈਗੇ ਆ, ਇਹ ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਇਹਨਾਂ ਨੂੰ ਕੈਂਸਲ ਕਰਨ ਦੀਆਂ, ਇਹ ਜਦੋਂ ਤਾਈਂ ਨਹੀਂ ਮੰਨੀਆਂ ਜਾਂਦੀਆਂ, ਸਾਡੇ ਲਈ ਕੋਈ ਨਵਾਂ ਸਾਲ ਨਹੀਂ, ਨਾ ਹੀ ਕਦੇ ਇਹੋ ਜਿਹੇ ਮੌਕਿਆਂ ਤੇ ਵਧਾਈਆਂ ਦੇਣੀਆਂ ਬਣਦੀਆਂ।
ਤਾਨਾਸ਼ਾਹੀ ਬੰਦ ਕਰੋ ਦਾ ਅ, ਲਾਇਆ, ਕਿਸ ਤਰ੍ਹਾਂ ਲੱਗ ਰਿਹਾ, ਕਿਹੜੀ ਤਾਨ- ਤਾਨਾਸ਼ਾਹੀ ਤੁਹਾਨੂੰ ਲੱਗ ਰਹੀ?
ਦੇਖੋ, ਤਾਨਾਸ਼ਾਹੀ ਇਸ ਨੂੰ ਕਿਹਾ ਜਾਂਦਾ ਹੈ ਵੀ ਕਿਸੇ ਤੇ ਇਨਸਾਨ ਤੇ ਉਹਦੀ ਮਰਜ਼ੀ ਦੇ ਮੁਤਾਬਕ ਤਾਂ ਕੰਮ ਕਰੋ ਤਾਂ ਠੀਕ ਹੁੰਦਾ, ਲੇਕਿਨ ਉਹਦੀ ਮਰਜ਼ੀ ਦੇ ਖਿਲਾਫ ਚੱਲ ਕੇ ਉੱਤੇ ਥੋਪਣੀ ਕੋਈ ਚੀਜ਼ ਕਿ ਇਹ ਚੀਜ਼ ਤੁਹਾਨੂੰ ਮਿਲਣੀ ਹੀ ਮਿਲਣੀ ਹੈ, ਤੁਹਾਨੂੰ ਲੈਣੀ ਹੀ ਲੈਣੀ ਪਏਗੀ, ਉਹਨੂੰ ਕਹਿੰਦੇ ਤਾਨਾਸ਼ਾਹੀ। ਤੇ ਉਹੀ ਹੀ ਸਾਨੂੰ ਅੱਜ ਕੇਂਦਰ ਸਰਕਾਰ ਦੀ ਨਜ਼ਰ ਆ ਰਹੀ ਹੈ। ਦੇਖੋ, ਕਿਸਾਨ ਕਹਿ ਰਿਹਾ ਹੈ, ਮਜ਼ਦੂਰ ਕਹਿ ਰਿਹਾ ਹੈ, ਜਿਹੜੇ ਖੇਤੀ ਬਿੱਲ ਹੈਗੇ ਸਾਨੂੰ ਸਾਡੇ ਹੱਕ ਦੇ ਵਿੱਚ ਨਹੀਂ ਲੱਗ ਰਹੇ ਹੈ, ਇਹਨਾਂ ਨੂੰ ਵਾਪਸ ਲਿੱਤਾ ਜਾਵੇ, ਰੱਦ ਕੀਤਾ ਜਾਵੇ। ਕੇਂਦਰ ਸਰਕਾਰ ਜਸ ਦੀ ਉੱਥੋਂ ਤਸ ਹੋਣ ਦੀ ਆਪਣੇ ਆਪ ਨੂੰ ਲੋੜ ਹੀ ਨਹੀਂ ਸਮਝ ਰਹੀ। ਤਰੀਕ ਤੇ ਤਰੀਕ, ਤਰੀਕ ਤੇ ਤਰੀਕ ਦੇ ਰਹੇ ਹੈ, ਵਾਰੀ ਵਾਰੀ ਕਹਿ ਰਹੇ ਆ ਜੀ ਵੇਖਾਂਗੇ ਜੀ, ਸੋਧ ਕਰ ਦਿੰਨੇ ਆ ਜੀ, ਹੱਲ ਕਰ ਲਾਂਗੇ ਜੀ। ਇਸ ਤਰ੍ਹਾਂ ਹੱਲ ਨਹੀਂ ਹੁੰਦਾ ਹੁੰਦਾ। ਰਹੀ ਗੱਲ ਸੋਧਾਂ ਦੀ, ਜਦੋਂ ਇਹ ਸੋਧ ਦੀ ਗੱਲ ਕਰਦੇ, ਮੈਂ ਇਹਨਾਂ ਨੂੰ ਇੱਕ ਇਸ਼ਾਰਾ ਦੇ ਦੇਵਾਂ। ਇਹ ਕਹਿੰਦੇ ਆ ਵੀ ਅਸੀਂ ਸੋਧ ਕਰ ਦਿੰਨੇ ਆ ਤੇ ਕਿਸਾਨ ਜਿਹੜਾ ਹੈਗਾ, ਪਹਿਲਾਂ ਲਿਖਿਆ ਸੀ ਇਹਨਾਂ ਨੇ ਕਿ ਆਪਣੇ ਹੱਕ ਦੀ ਆਵਾਜ਼ ਨਹੀਂ ਉਠਾ ਸਕੇਗਾ ਕੋਈ, ਉਹਨਾਂ ਨੂੰ ਅਧਿਕਾਰ ਨਹੀਂ ਹੋਏਗਾ ਕਿ ਕੋਈ ਕਾਰਵਾਈ ਕਰ ਸਕੇ। ਹੁਣ ਉਹ ਕਹਿੰਦੇ ਕਿਸਾਨ ਆਪਣੀ ਹੱਕ ਦੀ ਆਵਾਜ਼ ਉਠਾ ਸਕਦਾ, ਉਹਦੀ ਪੁਕਾਰ ਸੁਣੀ ਜਾਏਗੀ। ਮੈਂ ਕੇਂਦਰ ਸਰਕਾਰ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ ਜੇ ਦਸ ਲੱਖ ਬੰਦਾ ਇੱਕ ਉੱਥੇ ਬਾਰਡਰਾਂ ਤੇ ਇਕੱਠਾ ਹੋਇਆ ਸਾਰੀਆਂ ਸਟੇਟਾਂ ਦਾ, ਉਹਨਾਂ ਦੀ ਮਿਲ ਕੇ ਇੱਕ ਯੂਨਿਟੀ ਬਣੀ ਹੋਈ ਹੈ, ਉਹਨਾਂ ਦੀ ਪੁਕਾਰ ਤਾਂ ਤੁਸੀਂ ਸੁਣ ਨਹੀਂ ਰਹੇ, ਇੱਕ ਇਕੱਲੇ ਕਿਸਾਨ ਦੀ ਕੀ ਪੁਕਾਰ ਸੁਣੋਗੇ? ਇਹਦਾ ਮਤਲਬ ਸਾਰੀ ਧੱਕੇਸ਼ਾਹੀ ਹੋ ਰਹੀ ਹੈ, ਇਹਨੂੰ ਕਹਿੰਦੇ ਤਾਨਾਸ਼ਾਹੀ।
ਤੁਸੀਂ ਨਾਲ ਲਿਖਿਆ ਐਮਐਸਪੀ ਤੇ ਵੀ ਲੋਕ ਲਾਇਆ, ਲੇਕਿਨ ਜਿਹੜੀ ਆ ਕੇਂਦਰ ਤੇ ਕਹਿ ਰਹੀ ਐਮਐਸਪੀ ਜਾਰੀ ਰਹੂਗੀ, ਲਿਖਤੀ ਰੂਪ ਵਿੱਚ ਵੀ ਦੇਣ ਨੂੰ ਤਿਆਰ ਹੋ ਗਈ ਹੈ, ਫਿਰ ਕਿੱਦਾਂ ਹੈ?
ਇਹ ਤਾਂ ਅਸੀਂ ਕਿਸਾਨੀ ਨੂੰ ਜਕੜਿਆ ਦਿਖਾਇਆ ਹੈ, ਜਿਹੜੀ ਦਾਤਰੀ ਦਿਖਾਈ ਹੈ, ਉਹ ਬੇੜੀਆਂ ਜਿਹੜੀਆਂ ਹੈਗੀਆਂ ਗੁਲਾਮੀ ਦੀਆਂ ਬੇੜੀਆਂ, ਉਹ ਬੇੜੀਆਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੀਆਂ ਬੇੜੀਆਂ ਹੈਗੀਆਂ, ਜਿਹੜੀਆਂ ਜਿਹਦੇ ਵਿੱਚ ਕਿਸਾਨ ਨੂੰ ਅਸੀਂ ਜਕੜਿਆ ਵੇਖ ਰਹੇ ਹਾਂ, ਉਹਨਾਂ ਨੂੰ ਐਮਐਸਪੀ ਦਾ ਤਾਲਾ ਲਾਇਆ ਕਿ ਸਾਡੇ ਜਿਹੜੇ ਕਾਰੋਬਾਰ ਆ, ਸਾਡੇ ਕਿੱਤੇ ਆ, ਕਿਤੇ ਨਾ ਕਿਤੇ ਬੰਦ ਹੁੰਦੇ ਸਾਨੂੰ ਨਜ਼ਰ ਆ ਰਹੇ। ਤੇ ਇੱਕ ਮੈਂ ਗੱਲ ਹੋਰ ਕਹਿ ਦੇਵਾਂ, ਕਾਰਪੋਰੇਟ ਘਰਾਨ ਘਰਾਣਿਆਂ ਦੇ ਅਧੀਨ ਜਦੋਂ ਤੱਕ ਸਾਡੀਆਂ ਸਰਕਾਰਾਂ ਚੱਲਣਗੀਆਂ, ਕਦੇ ਕਿਸਾਨਾਂ ਦਾ, ਗਰੀਬ ਮਜ਼ਦੂਰਾਂ ਦਾ, ਆਵਾਮ ਦਾ ਭਲਾ ਨਹੀਂ ਹੋ ਸਕਦਾ। ਇਹਨਾਂ ਤੋਂ ਧਿਆਨ ਛੱਡ ਕੇ ਅੱਜ ਲੋੜ ਆ ਸਰਕਾਰਾਂ ਨੂੰ ਕਿਸਾਨਾਂ ਦੇ ਹੱਕ ਦੇ ਵਿੱਚ ਨਿਤਰਨ ਦੀ।
ਕੱਲ ਜਿਹੜੀ ਮੀਟਿੰਗ ਹੋਈ ਕੇਂਦਰ ਦੇ ਨਾਲ, ਜਿਹੜੇ ਦੋ ਬਿੱਲ ਸੀ ਉਹ ਰੱਦ ਕਰਨ ਨੂੰ ਮੰਨ ਗਈ ਹੈ ਕੇਂਦਰ ਦੀ ਸਰਕਾਰ, ਲੇਕਿਨ ਕਿਸਾਨਾਂ ਦਾ ਉਹੀ ਕਹਿਣਾ ਹੈ ਕਿ ਤਿੰਨੇ ਬਿੱਲ ਰੱਦ ਕਰਵਾ ਕੇ ਹੀ ਵਾਪਸ ਜਾਵਾਂਗੇ। ਸੋ ਤੁਹਾਡੇ ਤੇ ਵੀ ਲਿਖਿਆ ਹੋਇਆ ਕਿਸਾਨ ਬਚਾਓ ਦੇਸ਼ ਬਚਾਓ, ਹਿੰਦੀ 'ਚ ਵੀ ਹੈ, ਇੰਗਲਿਸ਼ 'ਚ ਵੀ ਹੈ, ਬਲੈਕ ਡੇ ਫੋਰ ਫਾਰਮਰਜ਼ ਲਿਖਿਆ ਗਿਆ। ਤਾਂ ਜਿਹੜਾ ਉੱਥੇ ਪ੍ਰਦਰਸ਼ਨ ਚੱਲ ਰਿਹਾ, ਉੱਥੇ ਤੇ ਹਰ ਦਿਨ ਇਦਾਂ ਲੱਗ ਰਿਹਾ ਜਿਵੇਂ ਸ਼ਹੀਦੀ ਜੋੜ ਮੇਲਾ ਹੋਵੇ, ਜਿਵੇਂ ਅਨੰਦਪੁਰ ਦਾ ਮੇਲਾ ਹੋਵੇ, ਤਾਂ ਬੜਾ ਵੱਡਾ ਜਿਹੜਾ ਪ੍ਰਦਰਸ਼ਨ ਹੈ ਉਹ ਉੱਥੇ ਚੱਲ ਰਿਹਾ। ਲੇਕਿਨ ਤੁਸੀਂ ਅੰਮ੍ਰਿਤਸਰ ਤੋਂ ਉਹਨਾਂ ਨੂੰ ਸਪੋਰਟਸ ਕਰਦੇ ਸਪੋਰਟ ਕਰਦੇ ਪਏ ਜੇ, ਕਿ ਲੱਗਦਾ ਨਹੀਂ ਕਿ ਜਿਹੜਾ ਸਾਲ ਦਾ ਆਖਰੀ ਦਿਨ ਜਾਂ ਨਵੇਂ ਸਾਲ ਦਾ ਪਹਿਲਾ ਦਿਨ ਉੱਥੇ ਕਿਸਾਨਾਂ ਦੇ ਨਾਲ ਜਾ ਕੇ ਉਹਨਾਂ ਦਾ ਸਮਰਥਨ ਕਰਨਾ ਚਾਹੀਦਾ ਸੀ ਤੁਹਾਨੂੰ ਵੀ?
ਬਿਲਕੁਲ ਜੀ, ਜਾਣਾ ਚਾਹੀਦਾ ਸੀਗਾ, ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਅਸੀਂ ਇੱਥੋਂ ਅੰਮ੍ਰਿਤਸਰ ਸ਼ਹਿਰ ਤੋਂ ਜਾਂ ਜਿੱਥੇ ਜਿੱਥੇ ਮੋਰਚੇ ਲੱਗਦੇ ਜਾਂ ਜਿੱਥੇ ਟੋਲ ਪਲਾਜ਼ਾ, ਜਿੱਥੇ ਟੋਲ ਲੱਗੇ ਹੋਏ ਹੈ, ਉੱਥੇ ਜਾ ਕੇ ਅਸੀਂ ਜਿੰਨੇ ਵੀ ਸਾਡੇ ਸਿੰਘ ਲੱਗੇ ਹੁੰਦੇ ਜਾਂ ਜਿੰਨੇ ਵੀ Punjab ਦੀਆਂ ਜਥੇਬੰਦੀਆਂ, ਉਹਨਾਂ ਦੇ ਵਿੱਚ ਸੰਘਰਸ਼ ਦੇ ਨਾਲ ਜਾ ਕੇ ਖਲੋਈਦਾ, ਉਹਨਾਂ ਦੇ ਉਹਨਾਂ ਦੇ ਜ਼ਰੀਏ ਹੀ ਉੱਥੋਂ ਆਵਾਜ਼ ਉਠਾ ਰਹੇ, ਕਿਉਂਕਿ ਬਹੁਤ ਸਾਰੀ ਲੱਖਾਂ ਦੀ ਤਾਦਾਦ 'ਚ ਸੰਗਤ ਉੱਥੇ ਪਹੁੰਚੀ ਪਈ ਹੈ। ਇੱਥੇ ਵੀ ਸਾਨੂੰ ਪਿੱਛੋਂ ਧਿਰ ਸੰਭਾਲਣ ਦੀ ਲੋੜ ਹੁੰਦੀ ਹੈ। ਜਿਵੇਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੱਖ-ਵੱਖ ਟੋਲ ਨਾਕਿਆਂ ਤੇ, ਜਿਸ ਤਰ੍ਹਾਂ ਪਲਾਜ਼ਿਆਂ ਤੇ ਜਿੱਥੇ-ਜਿੱਥੇ ਵੀ ਟੋਲ ਟੈਕਸ ਹੁੰਦਾ ਸੀਗਾ, ਉਸ ਥਾਂ ਤੇ ਜਿੱਥੇ ਜਥੇਬੰਦੀਆਂ ਬੈਠੀਆਂ ਸੀਗੀਆਂ, ਉੱਥੇ ਜਾ ਕੇ ਅਸੀਂ ਆਪਣੀ ਆਵਾਜ਼ ਚੁੱਕਦੇ ਹਾਂ। ਜੇ ਲੋੜ ਪਈ, ਜੇ ਕੇਂਦਰ ਸਰਕਾਰ ਨੇ ਆਪਣੀਆਂ ਜਿਹੜੀਆਂ ਕਿਸਾਨ ਮਾਰੂ ਨੀਤੀਆਂ ਨਾ ਬਦਲੀਆਂ, ਤੇ ਸਾਨੂੰ ਉੱਥੇ ਵੀ ਜਾ ਕੇ ਕੁੰਡਲੀ ਮੋਰਚੇ ਤੇ ਵੀ ਜਾ ਕੇ ਡੇਰੇ ਲਾਉਣੇ ਪੈਣਗੇ। ਅਸੀਂ ਪਿੱਛੇ ਨਹੀਂ ਹਟਾਂਗੇ, ਨਾਲ ਖਲੋਵਾਂਗੇ।
ਹੁਣ ਚਾਰ ਤਰੀਕ ਨੂੰ ਅਗਲੀ ਮੀਟਿੰਗ ਹੋਣ ਜਾ ਰਹੀ ਹੈ, ਕੀ ਲੱਗਦਾ ਹੈ ਕਿ ਚਾਰ ਤਰੀਕ ਨੂੰ ਕੋਈ ਮੀਟਿੰਗ ਦਾ ਸਿੱਟਾ ਨਿਕਲ ਕੇ ਸਾਹਮਣੇ ਆ ਸਕਦਾ ਹੈ?
ਮੈਂ ਤਾਂ ਇੱਥੇ ਮਾਨਨੀ ਪ੍ਰਧਾਨ ਮੰਤਰੀ ਸਾਹਿਬ ਬਾਰੇ ਇੱਕ ਗੱਲ ਕਹਿਣਾ ਚਾਹੂੰਗਾ। ਇਹ ਅਗਰ ਵਾਰੀ-ਵਾਰੀ ਤਰੀਕਾਂ ਦੇ ਰਹੇ ਇਹਨਾਂ ਠੰਡੀਆਂ ਰਾਤਾਂ ਦੇ ਵਿੱਚ, ਜਿੱਥੇ ਰਾਤ ਨੂੰ ਇੱਕ ਇੱਕ ਡਿਗਰੀ ਟੈਂਪਰੇਚਰ ਹੁੰਦਾ, ਜੇ ਕਿਤੇ ਬਾਲ ਬੱਚੇਦਾਰ ਹੁੰਦੇ, ਛੋਟੇ-ਛੋਟੇ ਇਹਨਾਂ ਦੇ ਵੀ ਬੱਚੇ ਹੁੰਦੇ, ਇਹਨਾਂ ਦੇ ਘਰੇ ਵੀ ਜਨਾਨੀ ਹੁੰਦੀ ਤੇ ਇਹ ਪਰਿਵਾਰ ਵਾਲੇ ਹੁੰਦੇ, ਇਹਨਾਂ ਨੂੰ ਪਤਾ ਹੁੰਦਾ ਵੀ ਪਰਿਵਾਰ ਨੂੰ ਠੰਡ 'ਚ ਵਿਲਕਦਾ ਦੇਖ ਕੇ ਕਿਹੋ ਜਿਹਾ ਲੱਗਦਾ ਹੋਊਗਾ। ਸਾਡੇ ਪਰਿਵਾਰ, ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਸਾਡੇ Punjab ਦਾ ਹੀ ਨਹੀਂ ਪੂਰੇ ਸਟੇਟਾਂ ਦਾ ਜਿਹੜਾ ਆਵਾਮ ਉੱਥੇ ਪਹੁੰਚਿਆ ਹੋਇਆ, ਕਿਸਾਨ ਗਰੀਬ ਵਰਗ, ਉਹਨਾਂ ਨੂੰ ਸੜਕਾਂ ਤੇ ਰੁਲਦਾ ਦੇਖ ਕੇ ਅਜੇ ਵੀ ਤਰੀਕਾਂ ਦੇ ਰਹੇ ਆ। ਇਹਨਾਂ ਨੂੰ ਇਸ ਚੀਜ਼ ਦੀ ਸੋਝੀ ਹੋਣੀ ਚਾਹੀਦੀ ਹੈ ਵੀ ਜਿਹੜੇ ਕਿਸਾਨ ਕਹਿ ਰਹੇ ਆ ਸਾਨੂੰ ਇਹ ਬਿੱਲ ਨਹੀਂ ਚਾਹੀਦੇ, ਇਹਨਾਂ ਨੂੰ ਰੱਦ ਕਰੋ। ਕਦੇ ਉਲਝਾਈ ਰੱਖਦੇ ਲੋਕਾਂ ਨੂੰ, ਕਦੇ ਕਹਿੰਦੇ ਜੀ ਅਸੀਂ ਆਹ ਸੋਧ ਕਰ ਦਿੰਦੇ ਹਾਂ, ਉਹ ਸੋਧ ਕਰ ਦਿੰਦੇ। ਜੇ ਤੁਸੀਂ ਕਹਿੰਦੇ ਹੋ ਕਿਸਾਨ ਸਾਡਾ ਅੰਨਦਾਤਾ ਹੈ, ਕਿਸਾਨ ਸਾਡਾ ਪਿਓ ਹੈ, ਕਿਸਾਨ ਦੇ ਲਈ ਅਸੀਂ ਸਿਰ ਮੱਥੇ ਤੇ ਉਹਨਾਂ ਦੇ ਹੁਕਮ ਲਵਾਂਗੇ, ਤੇ ਲਵੋ ਨਾ ਹੁਕਮ ਤੇ ਸਿਰ ਮੱਥੇ ਤੇ, ਤੇ ਜੋ ਕਹਿੰਦੇ ਉਹਨੂੰ ਮੰਨ ਕੇ ਤੇ ਉਹਨਾਂ ਨੂੰ ਘਰੇ ਜਾਣ ਦਿਓ। ਇੰਨੀ ਠੰਡ ਦੇ ਵਿੱਚ ਜਿੱਥੇ ਰੋਜ਼ ਦੋ ਜਾਂ ਤਿੰਨ ਲੋਕਾਂ ਦੀਆਂ ਜਾਨਾਂ ਜਾ ਰਹੀਆਂ, ਮੈਂ ਉਹਨਾਂ ਨੂੰ ਸੰਘਰਸ਼ ਦੇ ਦੌਰਾਨ ਜਾਨਾਂ ਗਈਆਂ ਨੂੰ ਸ਼ਹੀਦ ਦਾ ਦਰਜਾ ਦਊਂਗਾ, ਕਿਉਂਕਿ ਜਿਹੜੇ ਸੰਘਰਸ਼ਾਂ ਦੇ ਵਿੱਚ ਜਿਹੜਾ ਦੇਸ਼ ਦੇ ਹਿੱਤ ਲਈ ਹੋਵੇ, ਕੌਮ ਦੇ, ਸਾਡੇ Punjab ਦੇ ਹਿੱਤ ਦੇ ਲਈ ਜਿਹੜੀਆਂ ਜਾਨਾਂ ਜਾ ਰਹੀਆਂ, ਉਹ ਸ਼ਹੀਦ ਕਰਾਰ ਦਿੱਤੇ ਜਾਣਗੇ ਤੇ ਇਹ ਰਹਿੰਦੀ ਦੁਨੀਆ ਤਾਈਂ ਨਾਮ ਯਾਦ ਰਹੂਗਾ ਕਿ ਇਹਦੀ ਜ਼ਿੰਮੇਦਾਰ ਕੇਂਦਰ ਸਰਕਾਰ ਸੀ।
ਜਿਹੜੇ ਹੁਣ ਤੱਕ ਚਾਲੀ ਤੋਂ ਵੱਧ ਜਿਹੜੇ ਕਿਸਾਨ ਉੱਥੇ ਸ਼ਹੀਦ ਹੋਏ ਆ, ਕੀ ਉਹਨਾਂ ਸ਼ਹੀਦਾਂ ਦਾ ਵੀ ਤੁਸੀਂ ਕੋਈ ਮਾਡਲ ਤਿਆਰ ਕਰਕੇ ਜਾਂ ਉਹਨਾਂ ਨੂੰ ਟ੍ਰਿਬਿਊਟ ਕਰਨ ਕਰੋਗੇ?
ਬਿਲਕੁਲ ਜੀ, ਮੈਂ ਬੜੀ ਜਲਦੀ ਉਸ ਤੇ ਵੀ ਵਰਕਆਊਟ ਕਰ ਰਿਹਾ ਕਿ ਗੁਰੂ ਪਾਤਸ਼ਾਹ ਉਹਨਾਂ ਦੀ ਆਤਮਾ ਨੂੰ ਵੀ ਸ਼ਾਂਤੀ ਦੇਣ ਤੇ ਉਹਨਾਂ ਦੇ ਪਰਿਵਾਰ ਨੂੰ ਵੀ ਭਾਣਾ ਮੰਨਣ ਦੀ ਬਲ ਬੁੱਧੀ ਸਮਰੱਥਾ ਬਖਸ਼ਿਸ਼ ਕਰਨ। ਲੇਕਿਨ ਮੈਂ ਇਹ ਕਹਿਣਾ ਚਾਹੂੰਗਾ, ਜਿਵੇਂ ਇੱਕ ਇੱਕ ਦਿਨ ਇਹ ਅੱਗੇ ਕਰ ਰਹੇ ਤੇ ਜਿਵੇਂ ਜਿਵੇਂ ਸਾਡੇ ਬਜ਼ੁਰਗਾਂ ਦੀਆਂ, ਸਾਡੀਆਂ ਮਾਤਾਵਾਂ ਦੀਆਂ ਉੱਥੇ ਜਾਨਾਂ ਜਾ ਰਹੀਆਂ, ਇਹ ਕੇਂਦਰ ਸਰਕਾਰ ਨੂੰ ਕਿਤੇ ਇਹਨਾਂ ਦੀ ਹਾਏ ਨਾ ਲੱਗ ਜਾਵੇ, ਤੇ ਜੇ ਹਾਏ ਲੱਗ ਗਈ ਤੇ ਉਹ ਨਾ ਹੋਵੇ ਇਹਨਾਂ ਨੂੰ ਘਰੋਂ ਨਿਕਲਣਾ ਵੀ ਬਾਅਦ ਚੋਂ ਮੁਸ਼ਕਿਲ ਹੋ ਜਾਵੇ।
ਜੀ ਬਿਲਕੁਲ, ਅਸੀਂ ਪੇਪਰ ਆਰਟਿਸਟ ਗੁਰਪ੍ਰੀਤ ਸਿੰਘ, ਜਿਨ੍ਹਾਂ ਵੱਲੋਂ ਕਿ ਦੋ ਹਜ਼ਾਰ ਇੱਕੀ ਦਾ ਜਿਹੜਾ ਹੈ ਨਿਊ ਈਅਰ ਹੈ ਉਹ ਨਾ ਮਨਾਉਣ ਲਈ ਪੂਰੇ ਸ਼ਹਿਰ ਵਾਸੀਆਂ ਨੂੰ ਤੇ Punjab ਵਾਸੀਆਂ ਨੂੰ ਅਪੀਲ ਜਿਹੜੀ ਹੈ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿੰਨੀ ਚਿਰ ਤੱਕ ਕਿਸਾਨੀ ਸੰਘਰਸ਼ ਚੱਲ ਰਿਹਾ, ਉਨੀ ਚਿਰ ਤੱਕ ਅਸੀਂ ਕੋਈ ਵੀ ਜਿਹੜਾ ਜਸ਼ਨ ਹੈ ਉਹ ਨਹੀਂ ਮਨਾਵਾਂਗੇ। ਜਦੋਂ ਕਿਸਾਨੀ ਸੰਘਰਸ਼ ਜਿੱਤ ਕੇ ਕਿਸਾਨ ਵਾਪਸ Punjab ਨੂੰ ਮੁੜਨਗੇ ਤਾਂ ਉਦੋਂ ਅਸੀਂ ਦੋ ਹਜ਼ਾਰ ਇੱਕੀ ਦਾ ਵੀ ਅਤੇ ਹੋਰ ਜਿੰਨੇ ਜਸ਼ਨ ਹੈ ਉਹ ਸਾਰੇ ਰਲ ਕੇ ਮਨਾਵਾਂਗੇ, ਲੇਕਿਨ ਉਨੀ ਦੇਰ ਤੱਕ ਕੋਈ ਵੀ ਜਸ਼ਨ ਜਿਹੜਾ ਉਹ ਨਾ ਮਨਾਇਆ ਜਾਵੇ ਜਿੰਨੀ ਦੇਰ ਤੱਕ ਕਿਸਾਨਾਂ ਨੂੰ ਜਿੱਤ ਨਹੀਂ ਮਿਲਦੀ। ਕੈਮਰਾਮੈਨ ਗੁਰਦਿਆਲ ਸਿੰਘ ਦੇ ਨਾਲ ਮੁਕੇਸ਼ ਮਹਿਰਾ, surkhab tv, ਅੰਮ੍ਰਿਤਸਰ।